ਕੀ ਵੱਧ ਮਿੱਠਾ ਖਾਣ ਦੇ ਨਾਲ ਸ਼ੂਗਰ ਹੋ ਜਾਂਦੀ ਹੈ? ਤੁਹਾਨੂੰ ਵੀ ਇਹ ਲੱਗਦਾ? ਜੇਕਰ ਤੁਹਾਨੂੰ ਵੀ ਇਹ ਲੱਗਦਾ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇਕਰ ਸਾਡਾ lifestyle ਖਰਾਬ ਹੋਵੇ ਨਾ, ਸਾਡੇ ਸਿਰ ਤੇ ਕਿਸੇ ਚੀਜ਼ ਦਾ ਪ੍ਰੈਸ਼ਰ ਹੋਵੇ, ਫੈਮਿਲੀ ਵਿੱਚ ਕਿਸੇ ਤਰ੍ਹਾਂ ਦੀ ਟ੍ਰੈਜਡੀ ਹੋ ਗਈ ਹੋਵੇ, ਤੁਹਾਡਾ ਕੋਈ ਫਾਈਨੈਂਸ਼ੀਅਲ ਲਾਸ ਹੋ ਗਿਆ ਹੋਵੇ, ਫਿਰ ਵੀ ਸ਼ੂਗਰ ਹੋਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਨੇ। ਮਿੱਠਾ ਤੇ ਮੈਦਾ, ਇਹ ਚੀਜ਼ਾਂ ਜਿਹੜੀਆਂ ਨੇ ਕਾਰਨ ਸ਼ੂਗਰ ਦਾ ਬਣਦੀਆਂ ਬਣਦੀਆਂ ਨੇ, ਪਰ Stress ਹੈ ਜਿਹੜੀ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡਾ ਕਾਰਨ ਬਣਦੀ ਪਈ ਹੈ ਸ਼ੂਗਰ ਹੋਣ ਦਾ। ਜੇਕਰ ਤੁਹਾਡੀਆਂ ਲੱਤਾਂ ਬਹੁਤ ਜ਼ਿਆਦਾ ਭਾਰੀਆਂ ਰਹਿੰਦੀਆਂ ਨੇ, ਤੁਹਾਡਾ ਸਿਰ ਬਹੁਤ ਜ਼ਿਆਦਾ ਭਾਰਾ ਰਹਿੰਦਾ ਹੈ, ਤੁਹਾਡਾ ਵਾਰ-ਵਾਰ ਮਿੱਠਾ ਜਾਂ ਮੈਦਾ ਜਾਂ ਫਿਰ ਰੋਟੀ ਖਾਣ ਨੂੰ ਵਾਰ-ਵਾਰ ਤੁਹਾਡਾ ਦਿਲ ਕਰਦਾ ਨਾ, ਸ਼ੂਗਰ ਹੋਣ ਦੇ ਜਿਹੜੇ ਚਾਂਸਸ ਆ ਉਹ ਜ਼ਿਆਦਾ ਨੇ, ਕਿਉਂਕਿ ਜਦੋਂ ਕ੍ਰੇਵਿੰਗ ਹੁੰਦੀ ਹੈ ਤਾਂ ਇਨਸੂਲਿਨ ਦੀ ਪ੍ਰੋਡਕਸ਼ਨ ਬਾਡੀ ਵਿੱਚ ਸਮਝ ਲਓ ਕਿ ਬਹੁਤ ਜ਼ਿਆਦਾ ਵੱਧ ਗਈ ਹੈ। ਜਦੋਂ ਇਨਸੂਲਿਨ ਦੀ ਮਾਤਰਾ ਬਹੁਤ ਜ਼ਿਆਦਾ ਸਰੀਰ ਦੇ ਵਿੱਚ ਵੱਧ ਜਾਵੇ ਤਾਂ ਇਨਸੂਲਿਨ ਰੈਜ਼ਿਸਟੈਂਸ ਬਣ ਜਾਂਦੀ ਹੈ, ਜਿਹਨੂੰ ਕਿ diabetes ਬੋਲਦੇ ਹਾਂ ਆਪਾਂ। ਸੋ ਇਹਦੇ ਵਾਸਤੇ ਨਾ ਇੱਕ ਸਿੰਪਲ ਜਿਹਾ ਟੈਸਟ ਕਰਾ ਲਓ, ਤਾਂ ਕਰਾਉਣਾ ਜੇਕਰ ਤੁਹਾਡੀਆਂ ਲੱਤਾਂ ਭਾਰੀਆਂ ਰਹਿੰਦੀਆਂ, ਤੁਸੀਂ ਸੁਸਤੀ ਮਹਿਸੂਸ ਕਰਦੇ ਹੋ ਤੇ ਵਾਰ-ਵਾਰ ਤੁਹਾਡਾ ਖਾਣ ਨੂੰ ਦਿਲ ਕਰਦਾ। HbA1c ਨਾਂ ਦਾ ਟੈਸਟ ਤੁਸੀਂ ਕਰਾਉਣਾ ਹੈ। 5.7 ਦੇ ਉੱਤੇ ਜੇਕਰ ਇਹ ਟੈਸਟ ਆਵੇ ਤਾਂ ਫਿਰ ਸਮਝ ਲਓ ਕਿ ਤੁਸੀਂ ਪ੍ਰੀ ਡਾਇਬਟਿਕ ਸਟੇਜ ਦੇ ਉੱਤੇ ਹੋ। ਜੇ 6 ਜਾਂ 6.5 ਤੋਂ ਉੱਪਰ ਆਏ, ਫਿਰ ਤਾਂ ਸਮਝ ਲਓ ਵੀ ਸ਼ੂਗਰ ਹੋ ਗਈ ਹੈ, ਡਾਇਬਟਿਕ ਤੁਸੀਂ ਹੋ ਗਏ ਹੋ। ਜੇਕਰ ਤੁਸੀਂ ਪ੍ਰੀ ਡਾਇਬਟਿਕ ਸਟੇਜ ਤੇ ਹੋ, ਅਜੇ ਸ਼ੂਗਰ ਹੋਣ ਵਾਲੀ ਹੈ, ਕੰਢੇ ਤੇ ਹੈ ਕੰਮ, ਤਾਂ ਫਿਰ ਤੁਸੀਂ ਕੀ ਕਰਨਾ ਕਿ ਸਾਡਾ ਜਿਹੜਾ ਪਾਊਡਰ ਹੈ ਨਾ Super 16, ਚਮਚ ਦਾ ਚੌਥਾ ਹਿੱਸਾ ਸਵੇਰੇ ਸ਼ਾਮ ਲਓ ਤਾਂ ਪ੍ਰੀ ਡਾਇਬਟਿਕ ਸਟੇਜ ਤੇ ਬਹੁਤ ਜ਼ਿਆਦਾ ਹੈਲਪ ਕਰਦਾ। ਮਿੱਠਾ ਤੇ ਮੈਦਾ ਛੱਡ ਦਿਓ, ਜਾਂ ਫਿਰ ਬਹੁਤੀ ਚੰਗੀ ਗੱਲ ਹੋਏਗੀ ਜੇ ਕਿਸੇ ਸਾਡੇ ਸੈਂਟਰ ਅੰਮ੍ਰਿਤਸਰ ਜਾਂ ਖਰੜ ਦੇ ਵਿੱਚ ਆ ਜਾਓ। ਫ੍ਰੀ ਕੰਸਲਟੇਸ਼ਨ ਹੈ, ਡਾਕਟਰ ਦੀ ਫ੍ਰੀ ਸਲਾਹ ਆ, ਨਾਲ ਤੁਹਾਨੂੰ ਡਾਈਟ ਪਲਾਨ ਵੀ ਫ੍ਰੀ 'ਚ ਬਣਾ ਕੇ ਦੇਵਾਂਗੇ। ਇਸ ਤੋਂ ਅੱਗੇ ਜੇਕਰ ਤੁਹਾਨੂੰ ਸ਼ੂਗਰ ਹੋ ਗਈ ਹੈ, ਤੁਸੀਂ ਮੈਟਫੋਰਮਿਨ ਦੀ ਗੋਲੀ ਖਾਂਦੇ ਹੋ, ਤਾਂ ਮੈਟਫੋਰਮਿਨ ਦੀ ਡੋਜ਼ ਤੁਹਾਨੂੰ ਪਤਾ ਕਿ ਹੁਣ ਅੱਗੇ ਅੱਗੇ ਵੱਧਦੀ ਜਾਣੀ ਹੈ ਤੁਹਾਡੀ। ਮੈਟਫੋਰਮਿਨ ਦੀ ਡੋਜ਼ ਜੇ ਤੁਸੀਂ 500 mg ਖਾਂਦੇ ਹੋ, ਫਿਰ 1000 mg ਤੇ ਜਾਊਗੀ, 1000 ਤੋਂ 1500 ਜਾਊਗੀ, 1500 2000 mg, 2000 mg ਤੱਕ ਦੀ ਡੋਜ਼ ਖਾਂਦਿਆਂ ਖਾਂਦਿਆਂ ਸਰੀਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਸੋ ਕਰਨਾ ਕੀ ਹੈ, ਜੇਕਰ ਤੁਸੀਂ ਜਾਂ ਤੁਹਾਡੀ ਫੈਮਿਲੀ 'ਚੋਂ ਕਿਸੇ ਨੂੰ ਸ਼ੂਗਰ ਹੋ ਗਈ ਹੈ, ਮੈਟਫੋਰਮਿਨ ਦੀ ਦਵਾਈ ਜੇ ਤੁਸੀਂ ਖਾਂਦੇ ਹੋ ਤਾਂ ਕਿਸੇ ਵੀ ਸੈਂਟਰ ਸਾਡੇ ਆ ਜਾਓ, ਅੰਮ੍ਰਿਤਸਰ ਜਾਂ ਖਰੜ, ਡਾਕਟਰ ਦੀ ਫ੍ਰੀ ਕੰਸਲਟੇਸ਼ਨ ਲਓ। ਨਾਲ ਤੁਸੀਂ Super 16 ਜਿਹੜੀ ਦਵਾਈ ਹੈ ਤੇ ਲਿਵਰ ਦੀ ਜਿਹੜੀ ਦਵਾਈ ਹੈ VR liver care, ਇਹ ਦੋ ਦਵਾਈਆਂ ਜੇ ਸ਼ੁਰੂ ਕਰ ਲੈਂਦੇ ਹੋ ਤਾਂ ਹੌਲੀ ਹੌਲੀ ਤੁਹਾਡੀ ਮੈਟਫੋਰਮਿਨ ਦੀ ਜਿਹੜੀ ਡੋਜ਼ ਆ ਰਿਡਿਊਸ ਹੋਣੀ ਸ਼ੁਰੂ ਹੋ ਜਾਂਦੀ ਆ, ਘਟਣੀ ਸ਼ੁਰੂ ਹੋ ਜਾਂਦੀ ਆ। ਪੈਰਾਂ ਦੇ ਵਿੱਚ ਸੇਕ ਪੈਣ ਲੱਗ ਪੈਂਦਾ ਆ ਇਹ ਸ਼ੂਗਰ ਦੇ ਨਾਲ, ਅੱਖਾਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਰੀਰ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਡਾਕਟਰ ਦੀ ਕੰਸਲਟੇਸ਼ਨ ਬਿਲਕੁਲ ਫ੍ਰੀ ਹੈ। ਕਿਸੇ ਵੀ ਦੋਸਤ, ਕਿਸੇ ਵੀ ਰਿਸ਼ਤੇਦਾਰ ਨੂੰ ਜੇ diabetes ਦੀ, ਸ਼ੂਗਰ ਦੀ ਪ੍ਰੋਬਲਮ ਹੈ, ਉਹਦੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਫ੍ਰੀ ਕੰਸਲਟੇਸ਼ਨ ਦਾ ਬੈਨੀਫਿਟ ਲੈ ਸਕੇ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।